ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਜੀ ਮੋਗਾ ਟਰੈਕਟਰ ਮੰਡੀ ਤੇ। ਤੇ ਕਾਫੀ ਰਸ਼ ਦੇਖਣ ਨੂੰ ਮਿਲਿਆ। ਤੇ ਚਲੋ ਆਪਾਂ ਪਹਿਲਾ ਟਰੈਕਟਰ ਤੁਹਾਡੇ ਨਾਲ ਰੇਟ ਦਾ ਸਾਂਝਾ ਕਰਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਲਓ। ਲਓ ਜੀ, ਪਹਿਲਾ ਨਿਊ ਹਾਈਲੈਂਡ ਵਾਲਿਆਂ ਦਾ ਆ ਗਿਆ ਜੀ ਸੁਪਰ ਪਲੱਸ 3630। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ। ਉਧਰ ਬਾਈਆਂ ਦੀ ਗੱਲ ਵੀ ਚੱਲੀ ਜਾਂਦੀ ਆ, ਹੋ ਸਕਦਾ ਸੌਦਾ ਹੋ ਜੇ। ਤੇ ਮਾਡਲ ਹੈਗਾ ਜੀ 2021 ਤੇ 7,10,000 ਰੁਪਏ ਇਸ ਦੀ ਡਿਮਾਂਡ ਆ। ਪੂਰੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ 265 DI, ਕਾਫੀ ਮੰਗ ਆ ਜੀ। ਪੰਜਾਬ ਨੰਬਰ ਆ PB 56, 97 model ਆ ਜੀ। 1,55,000 ਰੁਪਏ ਰੇਟ ਆ ਜੀ ਇਹਦਾ। ਬਾਕੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ 35, 2007 ਮਾਡਲ ਆ, 1,65,000 ਰੁਪਏ ਡਿਮਾਂਡ ਆ। ਕਾਫੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਕਿਸੇ ਪਾਸੇ ਕੋਈ ਪੇਂਟ ਵਗੈਰਾ ਨਹੀਂ ਗਾ, ਟਾਇਰ ਟੂਰ ਵੀ ਓਕੇ ਪਏ ਆ ਜੀ। ਉਸ ਤੋਂ ਬਾਅਦ ਆ ਗਿਆ ਜੀ ਅਰਜਨ DI 605, 2009 model ਆ ਜੀ, 3,60,000 ਰੁਪਏ ਡਿਮਾਂਡ ਆ ਜੀ। ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855। ਇਹਦਾ ਜਿਹੜਾ ਟਾਇਰਾਂ ਦਾ ਸਾਈਜ਼ ਹੈਗਾ ਜੀ 14 14 9 28 ਦਾ ਜੀ, MRF ਦੇ ਟਾਇਰ ਆ। ਤੇ 2020 ਮਾਡਲ ਆ, 5,80,000 ਰੁਪਏ ਡਿਮਾਂਡ ਆ। ਤੇ ਬਾਕੀ ਕਾਫੀ ਸਾਫ਼ ਸੁਥਰੀ ਕੰਡੀਸ਼ਨ ਦਾ ਹੀ ਟਰੈਕਟਰ ਆ ਜੀ, ਪੂਰਾ ਫੁੱਲ। ਤੇ 2020 ਮਾਡਲ ਆ, 5,80,000 ਰੁਪਏ ਡਿਮਾਂਡ ਆ ਜੀ ਇਹਦੇ ਸਵਰਾਜ ਦੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੌਂਡੀਅਰ 5405, ਜਮਾਂ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਜੀ, ਪੂਰਾ ਓਕੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ ਕੰਡੀਸ਼ਨ, ਟਾਇਰ ਟੂਰ ਵੀ ਬਿਲਕੁਲ ਓਕੇ ਪਏ ਆ ਜੀ। ਰੰਗ ਰੁੰਗ ਵੀ ਕਿਸੇ ਪਾਸੋਂ ਨਹੀਂ ਲੱਥਾ, ਨਵੀਂ ਕੰਡੀਸ਼ਨ ਦੇ ਵਿੱਚ ਹੀ ਪਿਆ ਜੀ। 2019 ਮਾਡਲ ਆ ਜੀ, 7,50,000 ਰੁਪਏ ਇਸ ਦੀ ਡਿਮਾਂਡ ਆ। ਬਾਕੀ ਤੁਸੀਂ ਟਰੈਕਟਰ ਨੂੰ ਚੈੱਕ ਕਰ ਸਕਦੇ ਆ ਵੀਡੀਓ ਦੇ ਵਿੱਚ। ਹਾਂਜੀ ਦੋਸਤੋ, ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ 2511। ਮਗਰਲੇ ਟਾਇਰ JK ਦੇ ਬਿਲਕੁਲ ਨਵੇਂ ਆ ਜੀ, ਅਗਲੇ ਅੱਧੇ 88 ਮਾਡਲ ਆ, 1,10,000 ਰੁਪਏ ਡਿਮਾਂਡ ਆ। ਨਵੇਂ ਟਾਇਰਾਂ 'ਚ ਹੀ ਆ ਟਰੈਕਟਰ ਇਹ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ। ਹਾਂਜੀ ਦੋਸਤੋ, ਉਸ ਤੋਂ ਬਾਅਦ ਫਿਰ ਅਗਲਾ ਟਰੈਕਟਰ ਆ ਗਿਆ ਅਰਜਨ, 2013 ਮਾਡਲ ਆ, 4,10,000 ਰੁਪਏ ਡਿਮਾਂਡ ਆ। ਬਿਲਕੁਲ ਨਵੇਂ ਟਾਇਰਾਂ 'ਚ ਟਰੈਕਟਰ ਇਹ ਵੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ।
ਜਿਵੇਂ ਜਿਵੇਂ ਸੀਜ਼ਨ ਜਾ ਰਿਹਾ ਜੀ, ਉਵੇਂ ਉਵੇਂ ਟਰੈਕਟਰ ਖਰੀਦਣ 'ਚ ਵੀ ਤੇਜ਼ੀ ਆ ਰਹੀ ਹੈ। ਅਗਲਾ ਟਰੈਕਟਰ ਹੈ ਜੌਂਡੀਅਰ 5038, ਪੰਜਾਬ ਨੰਬਰ, 2009 ਮਾਡਲ ਆ, 3,35,000 ਰੁਪਏ ਡਿਮਾਂਡ ਹੈ ਜੀ ਇਸਦੀ। ਨਵੀਂ ਟਾਇਰਾਂ ਦੀ ਕੰਡੀਸ਼ਨ ਦੇ ਵਿੱਚ ਹੀ ਟਰੈਕਟਰ ਹੈ ਜੀ। ਉਸ ਤੋਂ ਬਾਅਦ ਫਿਰ ਅਗਲਾ ਟਰੈਕਟਰ ਆ ਗਿਆ ਜੌਂਡੀਅਰ 5310, ਪੰਜਾਬ ਨੰਬਰ ਟਰੈਕਟਰ ਹੈ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ, ਟਾਇਰ 16 9 28 ਚ ਪੂਰੇ ਨਵੇਂ ਟਾਇਰ ਪਏ ਚਾਰੇ। 2016 ਮਾਡਲ ਆ, 5,55,000 ਰੁਪਏ ਡਿਮਾਂਡ ਆ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਪ੍ਰੀਤ, ਮਾਡਲ ਹੈਗਾ 2013, 3,35,000 ਰੁਪਏ ਡਿਮਾਂਡ ਆ। ਇਹ ਵੀ ਨਵੇਂ ਟਾਇਰਾਂ ਦੇ ਵਿੱਚ ਹੀ ਹੈ ਬਿਲਕੁਲ। ਬੈਕ ਟਾਇਰਾਂ ਦਾ ਸਾਈਜ਼ ਹੈਗਾ ਜੀ 16 9 28 ਦੇ, ਨਵੇਂ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ। ਇਹ ਵੀ ਟਾਇਰ ਬਿਲਕੁਲ ਨਵੇਂ ਆ। ਅਗਲਾ ਟਰੈਕਟਰ ਹੈਗਾ ਜੀ ਸਵਰਾਜ 735, ਇਹਦੇ ਵੀ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੀ ਹੈ ਜੀ। ਜੇਕੇ ਦੇ ਟਾਇਰ ਆ, ਬੈਕ ਸਾਈਡ ਵਾਲੇ ਜੇਕੇ ਦੇ ਆ ਜੀ। ਫਰੰਟ ਟਾਇਰ 96 ਮਾਡਲ ਹੈ ਜੀ, 1,70,000 ਰੁਪਈਆ ਡਿਮਾਂਡ ਹੈ ਜੀ ਇਹਦੀ। ਬਾਕੀ ਕਾਫੀ ਹੱਦ ਤੱਕ ਸਾਫ ਕੰਡੀਸ਼ਨ ਦਾ ਹੀ ਪਿਆ ਟਰੈਕਟਰ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਅਰਜਨ, ਬੈਕ ਟਾਇਰ ਘਸੇ ਹੋਏ ਆ ਜੀ, ਫਰੰਟ ਟਾਇਰ ਅਜੇ ਡੰਗਾ ਜਿਹਾ ਲਾਉਂਦੇ ਆ। 2007 ਮਾਡਲ ਆ, 2,75,000 ਰੁਪਈਆ ਡਿਮਾਂਡ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ 35 ਦਾ, 2002 ਮਾਡਲ ਹੈ, 1,85,000 ਰੁਪਈਆ ਡਿਮਾਂਡ ਆ। ਬੈਕ ਟਾਇਰ ਘਸੇ ਹੋਏ ਆ ਜੀ ਇਹਦੇ ਤੇ ਅਗਲੇ ਟਾਇਰ ਅਜੇ ਕਾਫੀ ਹੱਦ ਤੱਕ ਸਾਫ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855, 2011 ਮਾਡਲ ਆ, 3,85,000 ਰੁਪਏ ਡਿਮਾਂਡ ਆ। ਫਰੰਟ ਟਾਇਰ ਬਿਲਕੁਲ ਨਵੇਂ ਆ ਜੀ, ਬੈਕ ਟਾਇਰ ਜਿਹੜੇ ਹੈਗੇ ਹੈਗੇ 30-40 ਪੈਸੇ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 744, ਇਹ ਹੈਗਾ ਜੀ ਰੈੱਡ ਕਲਰ ਦੇ ਵਿੱਚ, 2003 ਮਾਡਲ ਆ, 2,60,000 ਰੁਪਏ ਡਿਮਾਂਡ ਆ। ਕਾਫੀ ਕੰਡੀਸ਼ਨ ਦੇ ਵਿੱਚ ਟਰੈਕਟਰ ਸਾਫ ਸੁਥਰਾ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਆ ਵੀਡੀਓ ਦੇ ਵਿੱਚ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855, ਇਹ 98 ਮਾਡਲ ਆ ਜੀ, 2,25,000 ਰੁਪਏ ਡਿਮਾਂਡ ਆ। ਬਾਕੀ ਦੀ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਟਰੈਕਟਰ ਦੀ ਕੰਡੀਸ਼ਨ।
ਅਗਲਾ ਟਰੈਕਟਰ ਆ ਗਿਆ ਜੀ ਅਰਜਨ, 2001 ਮਾਡਲ ਆ, 2,40,000 ਰੁਪਏ ਡਿਮਾਂਡ ਆ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਫੋਰਡ ਮੋਡੀਫਾਈ। ਇਹ ਬਾਈ ਦਾ ਨੰਬਰ ਆਪਣੇ ਕੋਲੇ ਹੈਗਾ, ਜੇਕਰ ਕਿਸੇ ਨੇ ਵੀ ਲੈਣਾ। ਇਹ 99 ਮਾਡਲ, 1,90,000 ਰੁਪਏ ਡਿਮਾਂਡ ਆ। ਬਹੁਤ ਹੀ ਸਾਫ ਸੁਥਰੀ ਨਾਲ ਕੰਡੀਸ਼ਨ ਦੇ ਨਾਲ ਬਾਈ ਮੋਡੀਫਾਈ ਕਰਦਾ ਟਰੈਕਟਰ। ਕਿਸੇ ਨੇ ਵੀ ਲੈਣਾ ਹੋਵੇ ਇਹ ਟਰੈਕਟਰ ਤਾਂ ਬਾਈ ਦਾ ਨੰਬਰ ਆਪਣੇ ਕੋਲੇ ਹੈਗਾ ਜੀ ਇਹਦਾ, ਤੇ ਆਪਣੇ ਤੋਂ ਨੰਬਰ ਲੈ ਸਕਦਾ ਜੀ ਫੋਰਡ ਮੋਡੀਫਾਈ। ਹਾਂਜੀ ਦੋਸਤੋ, ਅਗਲਾ ਟਰੈਕਟਰ ਫੇਰ ਆ ਗਿਆ ਜੀ ਫੋਰਡ ਮੋਡੀਫਾਈ। ਇਹ ਹੈਗਾ ਪੰਜਾਬ ਨੰਬਰ, ਇਹ 90 ਮਾਡਲ ਹੈ ਜੀ, 1,90,000 ਰੁਪਏ ਡਿਮਾਂਡ ਆ। ਉਹ ਜਿਹੜਾ ਪਿਛਲਾ ਫੋਰਡ ਦਿਖਾਇਆ ਸੀਗਾ ਜੀ, ਤੇ ਇਹ ਫੋਰਡ ਇੱਕੋ ਬਾਈ ਦੇ ਆ। ਜੇਕਰ ਕਿਸੇ ਬਾਈ ਨੇ ਲੈਣਾ ਹੋਵੇ ਤਾਂ ਆਪਣੇ ਕੋਲੇ ਨੰਬਰ ਹੈਗਾ ਬਾਈ ਦਾ। ਉਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 275, 93 ਮਾਡਲ ਹੈ, 1,56,000 ਰੁਪਏ ਇਸ ਦੀ ਡਿਮਾਂਡ ਆ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਜੌਂਡੀਅਰ 5050 ਡੀ, 2013 ਮਾਡਲ ਆ, 4,25,000 ਰੁਪਏ ਡਿਮਾਂਡ ਆ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ।